ਕੇਰਲਾ ਦੇ ਵਿੱਚ ਇੱਕ ਤੋਂ ਬਾਅਦ ਇੱਕ ਹੋਈਆਂ ਤਿੰਨ ਮੁੰਡਿਆਂ ਦੀਆਂ ਮੌਤਾਂ। ਕੇਰਲਾ ਦੇ ਕੋਲੀਕੋਡ ਦੇ ਸੱਤਵੀਂ ਜਮਾਤ ਦੇ ਵਿਦਿਆਰਥੀ ਮ੍ਰਿਦੁਲ ਨੂੰ ਤਲਾਬ ਦੇ ਵਿੱਚ ਨਹਾਉਣ ਤੋਂ ਬਾਅਦ ਸਿਰ ਦਰਦ ਹੋਣ ਲੱਗਾ ਅਤੇ ਉਲਟੀਆਂ ਆਉਣੀਆਂ ਸ਼ੁਰੂ ਹੋ ਗਈਆਂ। ਉਸ ਨੂੰ ਬੇਹੋਸ਼ੀ ਦੀ ਹਾਲਤ ਦੇ ਵਿੱਚ ਹਸਪਤਾਲ ਲਿਜਾਇਆ ਗਿਆ। ਉਸ ਨੂੰ ਵੈਂਟੀਲੇਟਰ ਤੇ ਰੱਖਿਆ ਗਿਆ ਤੇ ਐਂਟੀਬਾਇਓਟਿਕਸ ਅਤੇ ਐਂਟੀ ਫੰਗਲ ਦਵਾਈਆਂ ਦਿੱਤੀਆਂ ਗਈਆਂ, ਪਰ ਉਸ ਨੂੰ ਬਚਾਇਆ ਨਹੀਂ ਜਾ ਸਕਿਆ। ਇਸੇ ਤਰ੍ਹਾਂ ਕਨੂਰ ਦੇ ਤੇਰਾਂ ਸਾਲਾ ਦਕਸ਼ਣਾ ਦੀ ਸਵੀਮਿੰਗ ਪੂਲ ਦੇ ਵਿੱਚ ਨਹਾਉਣ ਤੋਂ ਬਾਅਦ ਲੱਗੀ ameba ਦੀ ਲਾਗ ਤੋਂ ਬਾਅਦ ਮੌਤ ਹੋ ਗਈ। ਇਸ ਤੋਂ ਪਹਿਲਾਂ ਮਲਪੁਰਮ ਦੇ ਪੰਜ ਸਾਲਾ ਫਤਵਾ ਦੀ ਆਪਣੇ ਘਰ ਨੇੜੇ ਨਦੀ ਦੇ ਵਿੱਚ ਨਹਾਉਣ ਤੋਂ ਬਾਅਦ ਦਿਮਾਗ ਖਾਣ ਵਾਲੀ ਇਸ ameba ਦੀ ਲਾਗ ਕਾਰਨ ਮੌਤ ਹੋ ਗਈ। U S Centers for Disease Control and Prevention ਯਾਨੀ ਕਿ C D C ਦੇ ਮੁਤਾਬਕ ਇਹ ameba ਵਿਅਕਤੀ ਦੇ ਦਿਮਾਗ ਦੇ ਟਿਸ਼ੂ ਨੂੰ ਨਸ਼ਟ ਕਰ ਦਿੰਦਾ ਹੈ ਅਤੇ ਦਿਮਾਗ ਦੇ ਵਿੱਚ ਸੋਜ ਪੈਦਾ ਕਰਕੇ ਮੌਤ ਦਾ ਕਾਰਨ ਬਣਦਾ ਹੈ। ਇਸ ameba ਕਾਰਨ ਹੋਣ ਵਾਲੀ ਲਾਗ ਬਹੁਤ ਹੀ ਦੁਰਲੱਭ ਹੁੰਦੀ ਹੈ, ਪਰ ਇਹ ਜਾਨਲੇਵਾ ਹੋ ਸਕਦੀ ਹੈ। ਪਰ ਇਹ ਦਿਮਾਗ ਨੂੰ ਖਾਣ ਵਾਲਾ ameba ਹੈ ਕੀ? ਦੁਨੀਆ ਭਰ ਦੇ ਵਿੱਚ ਝੀਲਾਂ, ਨਦੀਆਂ ਅਤੇ ਮਾੜੀ ਸਾਂਭ ਸੰਭਾਲ ਵਾਲੇ ਸਵੀਮਿੰਗ ਪੂਲ ਦੇ ਵਿੱਚ ਰਹਿਣ ਵਾਲੇ ਸੂਖਮ ਜੀਵ ਨੂੰ ameba ਕਿਹਾ ਜਾਂਦਾ ਹੈ। ਅਜਿਹੀਆਂ ਥਾਵਾਂ ਤੇ ਨਹਾਉਣ ਵੇਲੇ ਇਹ ਬਹੁਤ ਘੱਟ ਲੋਕਾਂ ਦੇ ਨੱਕ ਰਾਹੀਂ ਸਰੀਰ ਦੇ ਵਿੱਚ ਦਾਖਲ ਹੁੰਦੇ ਨੇ। ਕੋਲੀਕੋਡ ਦੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਬਾਲ ਰੋਗਾਂ ਦੇ ਮਾਹਰ ਅਬਦੁਲ ਰੌਬ ਦੱਸਦੇ ਨੇ ਕਿ ameba ਨੱਕ ਰਾਹੀਂ ਦਿਮਾਗ ਤੱਕ ਪਹੁੰਚਦਾ ਹੈ, ਦਿਮਾਗ ਦੇ ਟਿਸ਼ੂ ਨੂੰ ਨਸ਼ਟ ਕਰਦਾ ਹੈ ਅਤੇ ਸੋਜਸ਼ ਪੈਦਾ ਕਰਦਾ ਹੈ। ਇਸ ਦੇ ਬਾਅਦ ਲਾਗ ਦੇ ਸ਼ਿਕਾਰ ਵਿਅਕਤੀ ਨੂੰ ਬੁਖਾਰ ਹੋ ਜਾਂਦਾ ਹੈ ਅਤੇ ਉਸ ਦੀ ਮੌਤ ਹੋ ਜਾਂਦੀ ਹੈ। ਇਸ ਦੇ ਲੱਛਣ ਕੀ ਨੇ? ਦਿਮਾਗ ਨੂੰ ਖਾਣ ਵਾਲੇ ameba ਦੇ ਸ਼ੁਰੂਆਤੀ ਲੱਛਣਾਂ ਦੇ ਵਿੱਚ ਸਿਰ ਦਰਦ, ਬੁਖਾਰ ਅਤੇ ਉਲਟੀਆਂ ਸ਼ਾਮਲ ਨੇ। ameba ਤੇਜ਼ੀ ਦੇ ਨਾਲ ਵੱਧਦਾ ਹੈ। ਇਸ ਦੇ ਲਈ ਲੱਛਣ ਸ਼ੁਰੂ ਹੋਣ ਤੋਂ ਇੱਕ ਤੋਂ ਅਠਾਰਾਂ ਦਿਨਾਂ ਦੇ ਅੰਦਰ ਹੀ ਪੀੜਤ ਦੀ ਮੌਤ ਹੋ ਜਾਂਦੀ ਹੈ। C D C ਦੇ ਮੁਤਾਬਕ ਲਾਗ ਦੇ ਬਾਅਦ ਆਮ ਤੌਰ ਤੇ ਵਿਅਕਤੀ ਕੋਮਾ ਦੇ ਵਿੱਚ ਚਲਾ ਜਾਂਦਾ ਹੈ ਅਤੇ ਲਾਗ ਦੇ ਲਗਭਗ ਪੰਜ ਦਿਨਾਂ ਬਾਅਦ ਹੀ ਉਸ ਦੀ ਮੌਤ ਹੋ ਸਕਦੀ ਹੈ। ਇਸ ਅਨੁਸਾਰ ਜਦੋਂ ਇਹ ameba ਸਰੀਰ ਦੇ ਵਿੱਚ ਵੱਧਦਾ ਹੈ ਤਾਂ ਇਹ ਗਰਦਨ ਦੇ ਵਿੱਚ ਅਕੜਾਅ, ਆਲੇ ਦੁਆਲੇ ਦੇ ਵਾਤਾਵਰਣ ਪ੍ਰਤੀ ਬੇਸੁੱਧ ਹੋਣਾ, ਸੰਤੁਲਨ ਖੋਣਾ ਅਤੇ ਭੁਲੇਖੇ ਪੈਣ ਦਾ ਕਾਰਨ ਬਣ ਸਕਦਾ ਹੈ। ਕਿਉਂਕਿ ਇਹ ਲਾਗ ਕਾਫੀ ਦੁਰਲੱਭ ਹੈ, ਇਸ ਲਈ ਟੈਸਟਿੰਗ ਦੁਆਰਾ ਇਸ ਦਾ ਪਤਾ ਲਗਾਉਣਾ ਮੁਸ਼ਕਿਲ ਹੈ। ਇਹ ਅਜਿਹੀ ਸਥਿਤੀ ਹੈ ਜਿਸ ਦੇ ਵਿੱਚ ਜ਼ਿਆਦਾਤਰ ਮਾਮਲਿਆਂ 'ਚ ਸੰਕਰਮਿਤ ਵਿਅਕਤੀ ਦੀ ਮੌਤ ਤੋਂ ਬਾਅਦ ਹੀ ਲਾਗ ਦਾ ਪਤਾ ਲੱਗਦਾ ਹੈ। ਪਰ ਇਹ ਲਾਗ ਸਿਰਫ ਕੁਝ ਥਾਵਾਂ ਤੇ ਹੀ ਕਿਉਂ ਫੈਲਦੀ ਹੈ? ਗਰਮੀਆਂ ਦੇ ਦੌਰਾਨ ਜਦੋਂ ਝੀਲਾਂ, ਨਦੀਆਂ ਅਤੇ ਸਵੀਮਿੰਗ ਪੂਲਾਂ ਦੇ ਵਿੱਚ ਪਾਣੀ ਲੰਮੇ ਸਮੇਂ ਤੱਕ ਉੱਚ ਤਾਪਮਾਨ ਤੇ ਰਹਿੰਦਾ ਹੈ, ਤਾਂ ਇਸ ameba ਦੀ ਲਾਗ ਦੀ ਸੰਭਾਵਨਾ ਵਧੇਰੇ ਹੁੰਦੀ ਹੈ। ਡਾਕਟਰ ਅਬਦੁਲ ਰੌਬ ਕਹਿੰਦੇ ਨੇ ਕਿ ਇਹ ameba ਝੀਲਾਂ, ਨਦੀਆਂ ਤੇ ਸਵੀਮਿੰਗ ਪੂਲਾਂ ਦੇ ਵਿੱਚ ਨਹਾਉਂਦੇ ਸਮੇਂ ਜਾਂ ਗੋਤਾਖੋਰੀ ਕਰਦੇ ਸਮੇਂ ਨੱਕ ਰਾਹੀਂ ਮਨੁੱਖੀ ਸਰੀਰ ਦੇ ਵਿੱਚ ਦਾਖਲ ਹੁੰਦਾ ਹੈ। C D C ਦਾ ਕਹਿਣਾ ਹੈ ਕਿ ameba ਵਾਲਾ ਪਾਣੀ ਪੀਣ ਦੇ ਨਾਲ ਲਾਗ ਨਹੀਂ ਲੱਗਦੀ ਅਤੇ ਇਹ ਲਾਗ ਇੱਕ ਵਿਅਕਤੀ ਤੋਂ ਦੂਜੇ ਵਿਅਕਤੀ ਦੇ ਵਿੱਚ ਨਹੀਂ ਫੈਲ ਸਕਦੀ। ਤਾਂ ਫਿਰ ਖੁਦ ਨੂੰ ਸੁਰੱਖਿਅਤ ਕਿਵੇਂ ਰੱਖੀਏ? ਖੁਦ ਨੂੰ ameba ਦੀ ਲਾਗ ਤੋਂ ਸੁਰੱਖਿਅਤ ਰੱਖਣ ਦੇ ਲਈ ਇਹਨਾਂ ਗੱਲਾਂ ਦਾ ਧਿਆਨ ਰੱਖੋ। ਅਜਿਹੇ ਸਵੀਮਿੰਗ ਪੂਲ ਦੇ ਵਿੱਚ ਨਾ ਜਾਓ ਜਿਨ੍ਹਾਂ ਦੀ ਸਾਂਭ ਸੰਭਾਲ ਠੀਕ ਤਰ੍ਹਾਂ ਨਾ ਕੀਤੀ ਗਈ ਹੋਵੇ ਅਤੇ ਜਿਨ੍ਹਾਂ ਦੇ ਵਿੱਚ ਪਾਣੀ ਘੱਟ ਹੋਵੇ।
ਜਾਂਚ ਕਰ ਲਵੋ ਕਿ ਸਵੀਮਿੰਗ ਪੂਲ ਕਲੋਰੀਨ ਦੇ ਨਾਲ ਠੀਕ ਤਰ੍ਹਾਂ ਰੋਗਾਣੂ ਮੁਕਤ ਕੀਤਾ ਗਿਆ ਹੈ ਜਾਂ ਨਹੀਂ। ਪ੍ਰਦੂਸ਼ਿਤ ਤਲਾਬਾਂ ਅਤੇ ਝੀਲਾਂ ਦੇ ਵਿੱਚ ਨਹਾਉਣ ਤੋਂ ਬਚਣਾ ਚਾਹੀਦਾ ਹੈ। ਜਿੱਥੋਂ ਤੱਕ ਸੰਭਵ ਹੋ ਸਕੇ, ਪੂਲ ਦੇ ਵਿੱਚ ਕਲੋਰੀਨ ਮਿਲਾਈ ਜਾਣੀ ਚਾਹੀਦੀ ਹੈ। ਕਿਉਂਕਿ ameba ਨੱਕ ਰਾਹੀਂ ਸਰੀਰ ਦੇ ਵਿੱਚ ਦਾਖਲ ਹੁੰਦਾ ਹੈ, ਇਸ ਲਈ ਤੁਹਾਨੂੰ ਪਾਣੀ ਦੇ ਵਿੱਚ ਛਾਲ ਮਾਰਨ ਜਾਂ ਗੋਤਾ ਲਗਾਉਣ ਦੀ ਬਜਾਏ ਆਪਣੇ ਸਿਰ ਨੂੰ ਪਾਣੀ ਤੋਂ ਉੱਪਰ ਰੱਖਣਾ ਚਾਹੀਦਾ ਹੈ। ਉਮੀਦ ਕਰਦੇ ਹਾਂ ਕਿ ਇਹ।